ਜਿਨ੍ਹਾਂ ਘਰਾਂ ਦੇ ਵਿੱਚ ਪੈਸੇ ਪੱਖੋਂ ਹੱਥ ਤੰਗ ਹੈ, ਸਪੈਸ਼ਲ ਉਹ ਭਗਤ ਜਿਹੜੇ ਸਾਲਾਂ ਤੋਂ ਇਸ ਸਮੱਸਿਆ ਤੋਂ ਦੁਖੀ ਨੇ, ਭਾਵੇਂ ਕਿ ਉਹਨਾਂ ਦੇ ਇੱਕਦਮ ਤੋਂ ਹਾਲਾਤ ਬਦਲਣੇ ਸ਼ੁਰੂ ਹੋ ਕੇ ਗਰੀਬੀ ਘਰ ਵਿੱਚ ਆ ਕੇ ਚੌਂਕੜਾ ਮਾਰ ਕੇ ਬੈਠ ਗਈ ਹੈ, ਉਸ ਤੋਂ ਬਾਅਦ ਵੀ ਉਹਨਾਂ ਭਗਤਾਂ ਦੇ ਘਰ ਇਦਾਂ ਹੀ ਚੱਲ ਰਿਹਾ, ਮਤਲਬ ਕਿ ਹੱਥ ਤੰਗ ਚੱਲ ਰਿਹਾ ਹੈ ਪੈਸੇ ਪੱਖੋਂ। ਤਾਂ ਫਿਰ ਸੰਗਤ ਜੀ, ਉਹਨਾਂ ਭਗਤਾਂ ਲਈ ਅਸੀਂ ਹਲਦੀ ਦਾ ਇਹ ਉਪਾਅ ਲੈ ਕੇ ਹਾਜ਼ਰ ਹੋਏ ਹਾਂ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਹੀ ਭਗਤ ਠੀਕ ਠਾਕ ਹੋਵੋਗੇ ਤੇ ਅਸੀਂ ਪੀਰਾਂ ਜੀ ਦੇ ਅੱਗੇ ਦੁਆ ਕਰਦੇ ਹਾਂ, ਫਰਿਆਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਰੇ ਭਗਤਾਂ ਨੂੰ, ਸੰਗਤ ਨੂੰ ਲੱਖ ਦਾਤਾ ਪੀਰ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸੰਗਤ ਜੀ, ਹਰ ਇਨਸਾਨ ਦੀ, ਹਰ ਭਗਤ ਦੀ ਇੱਕੋ ਹੀ ਸਮੱਸਿਆ ਹੈ। ਅਸੀਂ ਮਿਹਨਤ ਬਹੁਤ ਕਰਦੇ ਹਾਂ, ਸਾਡੇ ਪੀਰ ਫਕੀਰ ਦੇ ਪੂਰੇ ਵਿਸ਼ਵਾਸ ਹੈ। ਅਸੀਂ ਹਰ ਇੱਕ ਦੇਵੀ ਦੇਵਤੇ ਦੇ ਘਰ ਜਾ ਜਾ ਕੇ ਮੱਥੇ ਰਗੜ ਰਗੜ ਕੇ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ। ਅਸੀਂ ਹਰ ਦਰਬਾਰ ਦਾ ਬੂਹਾ ਖੜਕਾਇਆ, ਪੱਲਾ ਫੜਿਆ, ਨੱਕ ਰਗੜੇ। ਸਾਨੂੰ ਜਿੱਦਾਂ ਕੋਈ ਵੀ ਦੱਸ ਦਿੰਦਾ ਕਿ ਤੁਸੀਂ ਭਗਤ ਇਹ ਉਪਾਅ ਕਰ ਲਵੋ, ਅਸੀਂ ਉਹੀ ਕਰ ਲੈਂਦੇ ਹਾਂ, ਪਰ ਫਿਰ ਵੀ ਸਾਡੇ ਚੰਗੇ ਦਿਨ ਨਹੀਂ ਆਏ, ਸਾਡੇ ਘਰ ਦੀ ਗਰੀਬੀ ਨਹੀਂ ਗਈ, ਸਾਡੇ ਬੱਚਿਆਂ ਦੀ ਸਿਹਤ ਠੀਕ ਨਹੀਂ ਰਹਿੰਦੀ, ਜਾਂ ਫਿਰ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ ਅਤੇ ਘਰ ਦੇ ਜੋ ਮੋਢੀ ਨੇ, ਜੋ ਖਰਚਾ ਤੋਰਦੇ ਨੇ, ਘਰ ਚਲਾਉਂਦੇ ਨੇ, ਉਹਨਾਂ ਦੀ ਵੀ ਸਿਹਤ ਠੀਕ ਨਹੀਂ ਰਹਿੰਦੀ। ਉਲਟੇ ਘਰ ਵਿੱਚ ਖਰਚੇ ਇੰਨੇ ਹੋ ਗਏ ਨੇ ਕਿ ਘਰ ਦੀ ਬਰਕਤ ਬਿਲਕੁਲ ਹੀ ਰੁਕ ਗਈ ਹੈ। ਬਾਕੀ ਸੰਗਤ ਜੀ, ਹੱਸਦੇ ਖੇਡਦੇ ਪਰਿਵਾਰ ਨੂੰ ਵੀ ਨਜ਼ਰ ਲੱਗ ਜਾਂਦੀ ਹੈ ਅਤੇ ਪੂਰੇ ਦਾ ਪੂਰਾ ਪਰਿਵਾਰ ਹੀ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ। ਸੰਗਤ ਜੀ, ਇਹ ਜਿੰਨੀ ਵੀ ਸਮੱਸਿਆਵਾਂ ਨੇ, ਇਹਨਾਂ ਸਾਰਿਆਂ ਦੇ ਹੱਲ ਬਾਰੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੰਗਤ ਜੀ, ਜਿਹੜੀ ਇਹ ਹਲਦੀ ਹੈ, ਇਹ ਆਮ ਤੌਰ ਤੇ ਰਸੋਈ ਘਰ ਵਿੱਚ ਵਰਤੀ ਜਾਂਦੀ ਹੈ ਤੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੀ ਹੈ। ਹਰ ਇੱਕ ਘਰ ਦੇ ਵਿੱਚ ਹੁੰਦੀ ਹੈ। ਸਾਡੇ ਘਰ ਦੀਆਂ ਬੀਬੀਆਂ ਖਾਣੇ ਵਿੱਚ, ਸਬਜ਼ੀ ਵਿੱਚ ਹਲਦੀ ਦਾ ਪ੍ਰਯੋਗ ਕਰਦੀਆਂ ਨੇ। ਸੰਗਤ ਜੀ, ਤੁਸੀਂ ਇੱਕ ਗੱਲ ਨੂੰ ਦਿਮਾਗ ਦੇ ਵਿੱਚ ਪਾ ਲੈਣਾ, ਜਿਹੜੀ ਹਲਦੀ ਹੈ ਉਸ ਦਾ ਇਸਤੇਮਾਲ ਖਾਣੇ ਵਿੱਚ ਤਾਂ ਹੁੰਦਾ ਹੀ ਹੈ, ਬਾਕੀ ਜਿੰਨੇ ਵੀ ਸ਼ੁਭ ਕੰਮ ਹੁੰਦੇ ਨੇ ਉਹਨਾਂ ਵਿੱਚ ਵੀ ਹਲਦੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਬਾਕੀ ਸੰਗਤ ਜੀ, ਜੋ ਇਹ ਹਲਦੀ ਹੈ, ਇਹ ਨਜ਼ਰ ਦੋਸ਼ ਤੋਂ ਵੀ ਸਾਡੀ ਰੱਖਿਆ ਕਰਦੀ ਹੈ। ਸੋ ਜੇਕਰ ਕਿਸੇ ਨੂੰ ਸੱਟ ਫੇਟ ਲੱਗ ਜਾਵੇ ਤਾਂ ਜ਼ਖਮ ਭਰਨ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਪੁਰਾਣੇ ਬਜ਼ੁਰਗ ਹਲਦੀ ਦਾ ਇਸਤੇਮਾਲ ਕਰਦੇ ਸੀ। ਸੰਗਤ ਜੀ, ਜੋਤਿਸ਼ ਸ਼ਾਸਤਰਾਂ ਵਿੱਚ ਹਲਦੀ ਦਾ ਬਹੁਤ ਵੱਡਾ ਮਹੱਤਵ ਹੈ। ਸੰਗਤ ਜੀ, ਹਲਦੀ ਗੁਰੂ ਭਾਵ ਗੁਰੂ ਗ੍ਰਹਿ ਦੇ ਨਾਲ ਸੰਬੰਧ ਰੱਖਦੀ ਹੈ। ਗੁਰੂ ਗ੍ਰਹਿ ਕਰਕੇ ਸਾਡੇ ਘਰ ਤੰਗੀ ਅਤੇ ਬਿਮਾਰੀ ਆਉਂਦੀ ਹੈ।
ਅਤੇ ਜਿਹੜੇ ਭਗਤਾਂ ਦੇ ਸੰਗਤ ਦੇ ਸਰੀਰ ਦੇ ਵਿੱਚ ਦਰਦ ਰਹਿੰਦਾ ਹੈ, ਲੱਤਾਂ ਬਾਹਾਂ ਗੋਡੇ ਦਰਦ ਕਰਦੀਆਂ ਨੇ, ਤੇ ਇਸ ਦਾ ਕਿਤੇ ਨਾ ਕਿਤੇ ਸਬੰਧ ਗੁਰੂ ਗ੍ਰਹਿ ਨਾਲ ਹੀ ਹੁੰਦਾ ਹੈ। ਪਰ ਸੰਗਤ ਜੀ, ਕੁਝ ਭਗਤ ਕਮੈਂਟ ਕਰ ਰਹੇ ਸੀ ਕਿ ਸਾਡੇ ਪਰਿਵਾਰ ਪੀਰਾਂ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹ ਤਾਂ ਬਹੁਤ ਸੁਖੀ ਨੇ, ਪਰ ਭਗਤੀ ਕਰਨ ਦੇ ਬਾਵਜੂਦ ਵੀ ਮੈਂ ਦੁਖੀ ਹਾਂ। ਸੰਗਤ ਜੀ, ਵੈਸੇ ਤਾਂ ਦੁਖੀ ਅਤੇ ਮੁਸ਼ਕਲ ਦਾ ਹੱਲ ਬੰਦਗੀ ਹੀ ਹੈ, ਪਰ ਫਿਰ ਵੀ ਕਈ ਵਾਰ ਕਿਸੇ ਗ੍ਰਹਿ ਦੋਸ਼ ਕੀਤਾ ਕਰਾਏ ਜਾਂ ਫਿਰ ਵੈਸੇ ਵੀ ਸਾਡੇ ਤੇ ਮਾੜੇ ਦਿਨ ਆਉਂਦੇ ਰਹਿੰਦੇ ਹਨ, ਤਾਂ ਫਿਰ ਉਹਨਾਂ ਮੁਸ਼ਕਲਾਂ ਦਾ ਹੱਲ ਵੀ ਉਪਾਅ ਦੇ ਨਾਲ ਹੀ ਕੀਤਾ ਜਾਂਦਾ ਹੈ। ਬਾਕੀ ਸੰਗਤ ਜੀ, ਜੋ ਭਗਤ ਸਵੇਰੇ ਉੱਠ ਕੇ ਕੰਮ ਤੇ ਜਾਣ ਤੋਂ ਪਹਿਲਾਂ ਇੱਕ ਚੁਟਕੀ ਹਲਦੀ ਅਤੇ ਗੁਰੂ ਪੀਰ ਨੂੰ ਯਾਦ ਕਰਕੇ ਉਸ ਹਲਦੀ ਦਾ ਤਿਲਕ ਆਪਣੇ ਮੱਥੇ ਜਾਂ ਫਿਰ ਗੁੱਟ ਤੇ ਲਗਾ ਕੇ ਜਾਂਦਾ ਹੈ, ਤਾਂ ਫਿਰ ਅਜਿਹੇ ਭਗਤਾਂ ਦੇ ਸਾਰੇ ਕੰਮ ਸਿਰੇ ਚੜ੍ਹਦੇ ਨੇ, ਉਹਨਾਂ ਦੇ ਕੰਮਾਂ ਵਿੱਚ ਕੋਈ ਵੀ ਵਿਘਨ ਨਹੀਂ ਪੈਂਦਾ। ਬਾਕੀ ਸੰਗਤ ਜੀ, ਹੁਣ ਗੱਲ ਕਰਦੇ ਹਾਂ ਹਲਦੀ ਦੇ ਉਪਾਅ ਬਾਰੇ। ਸੰਗਤ ਜੀ, ਜਿਹੜੇ ਭਗਤਾਂ ਦੇ ਘਰ ਤੰਗੀ ਹੈ ਜਾਂ ਘਰ ਦੇ ਵਿੱਚ ਪੈਸਾ ਨਹੀਂ ਖੜਦਾ, ਤਾਂ ਫਿਰ ਉਹ ਭਗਤ ਹਲਦੀ ਦਾ ਇਹ ਨਿੱਕਾ ਜਿਹਾ ਉਪਾਅ ਆਪਣੇ ਘਰ ਦੇ ਵਿੱਚ ਕਰ ਸਕਦੇ ਨੇ। ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਮੰਗਲਵਾਰ ਦੇ ਦਿਨ ਅੰਮ੍ਰਿਤ ਵੇਲੇ ਕਰਨਾ ਹੈ, ਯਾਨੀ ਕਿ ਸਵੇਰੇ ਸਵੇਰੇ ਕਰਨਾ ਹੈ। ਪਰ ਸੰਗਤ ਜੀ, ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜਿਹੜੇ ਤੁਹਾਡੇ ਰਸੋਈ ਘਰ ਦੇ ਮਸਾਲੇ ਨੇ, ਭਾਵ ਕਿ ਨਮਕ ਅਤੇ ਹਲਦੀ ਨੂੰ ਇਕੱਠਾ ਨਹੀਂ ਰੱਖਣਾ। ਤੁਸੀਂ ਹਲਦੀ ਤੇ ਨਮਕ ਲਈ ਅਲੱਗ-ਅਲੱਗ ਡੱਬਾ ਲਗਾ ਸਕਦੇ ਹੋ, ਕਿਉਂਕਿ ਸੰਗਤ ਜੀ, ਇਹ ਦੋਵੇਂ ਹੀ ਮਸਾਲੇ ਉਪਾਅ ਦੇ ਵਿੱਚ ਇਸਤੇਮਾਲ ਕੀਤੇ ਜਾਂਦੇ ਨੇ। ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੈ, ਉਹ ਆਪਣੇ ਘਰ ਦੇ ਵਿੱਚ ਚਾਹੇ ਘਰ ਦੇ ਮੇਨ ਗੇਟ ਦਰਵਾਜ਼ੇ ਅੱਗੇ ਹਲਦੀ ਨਾਲ ਇੱਕ ਲਕੀਰ ਖਿੱਚਣ। ਪਰ ਸੰਗਤ ਜੀ, ਇਹ ਕੰਮ ਤੁਸੀਂ ਸਵੇਰੇ ਸ਼ਾਮ ਦੋਨੇ ਟਾਈਮ ਹੀ ਕਰਨਾ ਹੈ, ਕਿਉਂਕਿ ਹਲਦੀ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਕਿ ਕੋਈ ਵੀ ਮਾੜੀ ਸ਼ਕਤੀ ਇਸ ਵਿੱਚੋਂ ਪਾਰ ਨਹੀਂ ਹੋ ਸਕਦੀ। ਪਰ ਸਾਡੇ ਘਰ ਦੋਵੇਂ ਸਮੇਂ ਚੰਗੀਆਂ ਮਾੜੀਆਂ ਸ਼ਕਤੀਆਂ ਪ੍ਰਵੇਸ਼ ਕਰਦੀਆਂ ਨੇ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਅਤੇ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ। ਅਤੇ ਜਿਸ ਵੀ ਘਰ ਵਿੱਚ ਮਾੜੀਆਂ ਸ਼ਕਤੀਆਂ ਜਾਂ ਬਿਮਾਰੀ ਦੇ ਕਸ਼ਟ ਹੈ, ਉਸ ਘਰ ਦੀਆਂ ਔਰਤਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ ਅਤੇ ਉਹਨਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਮੇਨ ਦਰਵਾਜ਼ੇ ਅੱਗੇ ਹਲਦੀ ਨਾਲ ਇੱਕ ਛੋਟੀ ਜਿਹੀ ਲਕੀਰ ਖਿੱਚ ਦੇਣੀ ਹੈ। ਬਾਕੀ ਤੁਸੀਂ ਕੀੜੀਆਂ ਦੇ ਭੌਣ ਤੇ ਜਿਹੜਾ ਦਾਣਾ ਪਾਉਂਦੇ ਹੋ, ਉਸ ਵਿੱਚ ਬਿਲਕੁਲ ਥੋੜੀ ਜਿਹੀ ਹਲਦੀ ਪਾ ਦਿਓ। ਸੰਗਤ ਜੀ, ਤੁਸੀਂ ਬਹੁਤ ਥੋੜੀ ਜਿਹੀ ਹਲਦੀ ਪਾਉਣੀ ਹੈ, ਉਹ ਵੀ ਉਪਾਅ ਕਰਕੇ ਪਾਉਣੀ ਹੈ, ਇੰਨੀ ਨਹੀਂ ਪਾਉਣੀ ਕਿ ਕੀੜੇ ਦਾਣਿਆਂ ਨੂੰ ਹੀ ਨਾ ਖਾਣ। ਜੋ ਘਰ ਦੀਆਂ ਔਰਤਾਂ ਆਪਣੇ ਪੀਰ ਪੈਗੰਬਰ ਫਕੀਰ ਨੂੰ ਯਾਦ ਕਰਕੇ ਮੇਨ ਦਰਵਾਜ਼ੇ ਅੱਗੇ ਹਲਦੀ ਨਾਲ ਲਕੀਰ ਖਿੱਚਦੀਆਂ ਨੇ, ਫਿਰ ਉਸ ਘਰ ਦੇ ਵਿੱਚ ਕੋਈ ਮਾੜੀ ਸ਼ਕਤੀ ਜਾਂ ਫਿਰ ਕੀਤਿਆ ਕਰਾਇਆ ਅਸਰ ਨਹੀਂ ਕਰੇਗਾ। ਤਾਂ ਫਿਰ ਸੰਗਤ ਜੀ, ਤੁਸੀਂ ਕੀ ਕਰਨਾ ਹੈ? ਜਿਨ੍ਹਾਂ ਘਰਾਂ ਦੇ ਵਿੱਚ ਬਰਕਤ ਰੁਕ ਗਈ ਹੈ, ਉਹਨਾਂ ਨੇ ਹਲਦੀ ਵਾਲੇ ਡੱਬੇ ਦੇ ਵਿੱਚ 5 ਰੁਪਏ ਦਾ ਸਿੱਕਾ ਜਾਂ 10 ਰੁਪਏ ਦਾ ਸਿੱਕਾ ਪਾ ਕੇ ਰੱਖਣਾ ਹੈ, ਕਿਉਂਕਿ ਸੰਗਤ ਜੀ, ਜਿਹੜੀ ਹਲਦੀ ਹੈ ਇਹਨੂੰ ਜਿਸ ਵੀ ਚੀਜ਼ ਦੀ ਛੋਹ ਪ੍ਰਾਪਤ ਹੋ ਜਾਂਦੀ ਹੈ ਤਾਂ ਇਹ ਉਸ ਨੂੰ ਹੀ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੰਦੀ ਹੈ। ਸੰਗਤ ਜੀ, ਜਦੋਂ ਅਸੀਂ ਹਲਦੀ ਨੂੰ ਜ਼ਖਮ ਉੱਪਰ ਲਗਾਉਂਦੇ ਹਾਂ ਜਾਂ ਫਿਰ ਸੱਟ ਲੱਗਣ ਤੇ ਲਗਾਉਂਦੇ ਹਾਂ ਤਾਂ ਫਿਰ ਇਹ ਆਪਣਾ ਖਿੱਚਣ ਦੀ ਸ਼ਕਤੀ ਨਾਲ ਆਪਣੇ ਜ਼ਖਮ ਦਾ ਇਲਾਜ ਕਰ ਦਿੰਦੀ ਹੈ। ਸੰਗਤ ਜੀ, ਜਦੋਂ ਵੀ ਅਸੀਂ 5 ਰੁਪਏ ਦਾ ਸਿੱਕਾ ਜਾਂ 10 ਰੁਪਏ ਦਾ ਨੋਟ ਹਲਦੀ ਦੇ ਡੱਬੇ ਵਿੱਚ ਰੱਖਦੇ ਹਾਂ ਤਾਂ ਫਿਰ ਹਲਦੀ ਸਾਡੇ ਘਰ ਦੇ ਵਿੱਚ ਪੈਸੇ ਨੂੰ ਖਿੱਚਣ ਦਾ ਕੰਮ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਸੰਗਤ ਜੀ, ਜਿਹੜੇ ਸਾਡੇ ਘਰ ਤੰਗੀ ਆਉਂਦੀ ਹੈ, ਘਰ ਦੇ ਹਾਲਾਤ ਖਰਾਬ ਹੁੰਦੇ ਨੇ ਜਾਂ ਫਿਰ ਪੈਸੇ ਨੂੰ ਲੈ ਕੇ ਜਾਂ ਫਿਰ ਹਰ ਇੱਕ ਕੰਮ ਵਿੱਚ ਵਿਘਨ ਪੈਣ ਲੱਗ ਜਾਂਦੇ ਨੇ ਜਾਂ ਫਿਰ ਸਰੀਰ ਪੱਖੋਂ ਠੀਕ ਨਹੀਂ ਰਹਿੰਦੇ, ਤਾਂ ਸੰਗਤ ਜੀ, ਇਹ ਕਿਸੇ ਨਾ ਕਿਸੇ ਮਾੜੀ ਸ਼ਕਤੀ ਕਰਕੇ ਜਾਂ ਫਿਰ ਕਿਸੇ ਮਾੜੀ ਨਜ਼ਰ ਦਾ ਅਸਰ ਸਾਡੇ ਘਰ ਵਿੱਚ ਹੋ ਜਾਂਦਾ ਹੈ ਅਤੇ ਜਿਸ ਕਰਕੇ ਸਾਡੇ ਘਰ ਦੀ ਬਰਕਤ ਰੁਕ ਜਾਂਦੀ ਹੈ। ਪਰ ਜਦੋਂ ਅਸੀਂ ਹਲਦੀ ਦਾ ਉਪਾਅ ਕਰਦੇ ਹਾਂ ਅਤੇ ਜਿਹੜੀਆਂ ਇਹ ਹਲਦੀ ਹੈ ਉਹ ਪਾਬੰਦੀ ਨੂੰ ਰੋਕ ਦਿੰਦੀ ਹੈ, ਕਿਉਂਕਿ ਸੰਗਤ ਜੀ, ਹਲਦੀ ਵਿੱਚ ਬਹੁਤ ਜ਼ਿਆਦਾ ਖਿੱਚਣ ਦੀ ਸ਼ਕਤੀ ਹੁੰਦੀ ਹੈ, ਸਮਰੱਥਾ ਹੁੰਦੀ ਹੈ ਤੇ ਬਾਕੀ ਸਭ ਚੀਜ਼ਾਂ ਦਾ ਇਸਤੇਮਾਲ ਮਾੜੇ ਉਪਾਅ ਵਿੱਚ, ਕਾਲੇ ਇਲਮਾਂ ਵਿੱਚ ਵੀ ਹੋ ਜਾਂਦਾ ਹੈ, ਪਰ ਹਲਦੀ ਇੱਕ ਅਜਿਹੀ ਚੀਜ਼ ਹੈ ਜਿਸ ਦਾ ਇਸਤੇਮਾਲ ਚੰਗੇ ਕੰਮਾਂ ਲਈ ਹੁੰਦਾ ਹੈ। ਬਾਕੀ ਸੰਗਤ ਜੀ, ਤੁਸੀਂ ਮਾੜੇ ਸਮੇਂ ਅਤੇ ਬੁਰੇ ਸਮੇਂ ਦੀ ਘਾਟ ਲਈ ਤੁਸੀਂ ਦਾਨ ਕਰ ਸਕਦੇ ਹੋ। ਮੰਗਲਵਾਰ ਦੇ ਦਿਨ ਤੁਸੀਂ ਮਾਂ ਲਕਸ਼ਮੀ ਨੂੰ ਯਾਦ ਕਰਕੇ ਪੀਲੀਆਂ ਵਸਤੂਆਂ ਦਾ, ਚੀਜ਼ਾਂ ਦਾ ਦਾਨ ਕਰ ਸਕਦੇ ਹੋ। ਪੀਲੇ ਰੰਗ ਦਾ ਭੋਜਨ ਤੁਸੀਂ ਕਿਸੇ ਵੀ ਭੁੱਖੇ ਨੂੰ ਖਵਾ ਸਕਦੇ ਹੋ, ਜਿਵੇਂ ਕਿ ਪੀਲੇ ਚੌਲ ਦੇ ਮਿੱਠੇ ਚਾਵਲ ਤਿਆਰ ਕਰਕੇ ਉਸ ਨੂੰ ਸੇਵਨ ਕਰਵਾ ਸਕਦੇ ਹੋ। ਸੰਗਤ ਜੀ, ਬਾਕੀ ਤੁਸੀਂ ਪੀਲੇ ਕੱਪੜੇ ਲੋੜਵੰਦਾਂ ਨੂੰ ਦੇ ਸਕਦੇ ਹੋ। ਬਾਕੀ ਸੰਗਤ ਜੀ, ਜਿਵੇਂ ਭਗਤ ਸਰੀਰ ਦਰਦ ਤੋਂ ਪਰੇਸ਼ਾਨ ਨੇ, ਸਰੀਰ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦਾ ਸਿਰ ਦਰਦ ਕਰਦਾ ਹੈ, ਲੱਤਾਂ ਬਾਹਾਂ ਦਰਦ ਕਰਦੀਆਂ ਨੇ, ਤਾਂ ਫਿਰ ਉਹ ਭਗਤ ਆਪਣੀ ਜ਼ਿੰਦਗੀ ਦਾ ਇੱਕ ਨਿਯਮ ਬਣਾ ਲੈਣ ਕਿ ਉਹਨਾਂ ਸਵੇਰੇ ਜਲਦੀ ਉੱਠਣਾ ਹੈ ਅਤੇ ਸਵੇਰੇ ਅੰਮ੍ਰਿਤ ਵੇਲੇ ਆਪਣੇ ਗੁਰੂ ਪੀਰ ਨੂੰ ਯਾਦ ਕਰਕੇ ਆਪਣੇ ਹੱਥ ਵਿੱਚ ਕੀੜਿਆਂ ਦੇ ਭੌਣ ਤੇ ਸੇਵਾ ਕਰ ਦਿੱਤੀ, ਕਾਲੇ ਦਰਵੇਸ਼ ਨੂੰ ਰੋਟੀ ਪਾ ਦਿੱਤੀ, ਕਿਉਂਕਿ ਸੰਗਤ ਜੀ, ਸਰੀਰ ਦਰਦ ਜਾਂ ਫਿਰ ਕੋਈ ਬਿਮਾਰੀ ਸਾਨੂੰ ਉਸ ਟਾਈਮ ਲੱਗਦੀ ਹੈ ਜਦੋਂ ਸਾਡੇ ਸਿਰ ਤੇ ਕਿਸੇ ਵੀ ਚੀਜ਼ ਦਾ ਭਾਰ ਹੋ ਜਾਂਦਾ ਹੈ ਅਤੇ ਫਿਰ ਦਵਾਈ ਵਗੈਰਾ ਵੀ ਸਾਡੇ ਸਰੀਰ ਨੂੰ ਨਹੀਂ ਲੱਗਦੀ। ਤਾਂ ਸੰਗਤ ਜੀ, ਫਿਰ ਸਿੱਧਾ ਭਗਤ ਸੇਵਾ ਹੀ ਲਵੇਗਾ, ਜਿਵੇਂ ਗਊ ਮਾਤਾ ਨੂੰ ਪੇੜਾ ਖਵਾ ਦਿੱਤਾ ਅਤੇ ਪੀਰਾਂ ਦੀ ਸੇਵਾ ਬੰਦਗੀ ਕਰੋ ਅਤੇ ਜੇ ਰਾਤ ਨੂੰ ਸੋਣਾ ਆਪਣੇ ਗੁਰੂ ਪੀਰ ਨੂੰ ਯਾਦ ਕਰਕੇ ਸੋਣਾ ਹੈ ਅਤੇ ਜਦੋਂ ਸਵੇਰੇ ਤੁਹਾਡੀ ਅੱਖ ਖੁੱਲੇ ਤਾਂ ਤੁਹਾਡੀ ਜ਼ੁਬਾਨ ਤੇ ਸਭ ਤੋਂ ਪਹਿਲਾ ਨਾਮ ਤੁਹਾਡੇ ਪੀਰ ਫਕੀਰ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਹੋਣਾ ਚਾਹੀਦਾ ਹੈ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਭਾਵੇਂ ਉਹ ਕੋਈ ਵੀ ਗੁਰੂ ਪੀਰ ਫਕੀਰ ਵਾਹਿਗੁਰੂ ਸੱਚੇ ਪਾਤਸ਼ਾਹ ਦੇਵੀ ਦੇਵਤਾ ਹੋਵੇ।
ਬਾਕੀ ਸੰਗਤ ਜੀ, ਰੋਗ ਤੇ ਕਸ਼ਟ ਇੱਕ ਦਿਨ ਵਿੱਚ ਹੀ ਨਹੀਂ ਕੱਟੇ ਜਾਂਦੇ। ਜੋ ਭਗਤ ਆਪਣੇ ਪੂਰਾ ਵਿਸ਼ਵਾਸ ਬਣਾ ਕੇ ਆਪਣੇ ਪੀਰਾਂ ਨੂੰ ਯਾਦ ਕਰਦਾ ਹੈ ਜਾਂ ਫਿਰ ਕਿਸੇ ਵੀ ਉਪਾਅ ਦਾ ਉਪਯੋਗ ਕਰਦਾ ਹੈ ਅਤੇ ਉਹ ਉਸ ਉਪਾਅ ਦੇ ਵਿੱਚ ਭਰੋਸਾ ਰੱਖਦਾ ਹੈ, ਤਾਂ ਫਿਰ ਅਜਿਹੇ ਭਗਤਾਂ ਨੂੰ ਵੀ ਉਸ ਉਪਾਅ ਦਾ ਲਾਭ ਜ਼ਰੂਰ ਪ੍ਰਾਪਤ ਹੁੰਦਾ ਹੈ। ਸੰਗਤ ਜੀ, ਸਾਰੀ ਗੱਲ ਭਰੋਸੇ ਉੱਤੇ ਹੀ ਖੜੀ ਹੈ। ਜੋ ਭਗਤ ਭਰੋਸਾ ਕਰ ਲੈਂਦੇ ਹਨ, ਉਹ ਦਿਨਾਂ ਵਿੱਚ ਹੀ ਲਾਭ ਪ੍ਰਾਪਤ ਕਰ ਲੈਂਦੇ ਹਨ ਅਤੇ ਜਿਸ ਭਗਤ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਹੈ, ਉਹ ਭਾਵੇਂ ਕਿੰਨਾ ਵੀ ਅਮਲ ਉਪਾਅ ਕਰ ਲਵੇ, ਕਿੰਨੇ ਵੀ ਤੰਤਰ ਮੰਤਰ ਕਰ ਲਵੇ, ਪਰ ਫਿਰ ਵੀ ਉਸ ਨੂੰ ਲਾਭ ਪ੍ਰਾਪਤ ਨਹੀਂ ਹੁੰਦਾ। ਇਸ ਲਈ ਸੰਗਤ ਜੀ, ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਆਪਣੇ ਪੀਰ ਫਕੀਰ ਤੇ ਭਰੋਸਾ ਰੱਖ ਕੇ ਹੀ ਕਰਨਾ ਹੈ। ਸੋ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ? ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲੈਣਾ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਮਿਲਦੇ ਹਾਂ ਇੱਕ ਹੋਰ ਉਪਾਅ ਦੇ ਨਾਲ, ਇੱਕ ਹੋਰ ਅਜਿਹੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਜੈਕਾਰਾ। ਬੋਲੋ ਜੀ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।